ਜਦੋਂ ਬਾਈ ਬੰਦੇ ਦੀ ਤਰੱਕੀ ਹੋ ਗਈ, ਵਧੀਆ 4 ਰੁਪਈਏ ਹੋ ਗਏ, ਤਾਂ ਉਹ ਗੱਲ ਦੱਸਦਾ ਹੁੰਦਾ ਸੀ, ਕਹਿੰਦਾ ਆਪਾਂ ਬਾਜ਼ਾਰ 'ਚ ਦੁਕਾਨ ਵੀ ਲੈ ਲਈ। ਕਹਿੰਦਾ ਜਿਹੜੇ ਵਿੱਚ ਬੰਦੇ ਸੀਗੇ ਆਪਾਂ ਤੋਂ ਮੂੰਹ ਦੂਜੇ ਪਾਸੇ ਕਰਕੇ ਲੰਘਦੇ ਹੁੰਦੇ ਸੀ ਵੀ ਇਹ ਪੈਸੇ ਨਾ ਲੈ ਲੇ ਜਾਂ ਇਹ ਤੋਂ ਪੈਸੇ ਨਾ ਮੁੜਨ। ਕਹਿੰਦਾ ਅੱਗੇ ਪਹਿਲੀ ਗੱਲ ਤਾਂ ਆਪਾਂ ਵਿਆਜ ਤੇ ਲੈਣ ਤੋਂ ਡਰਦੇ ਸੀ ਕਿ ਆਪਾਂ ਨੂੰ ਮਹਿੰਗੇ ਮਿਲਦੇ। ਦੂਜੀ ਗੱਲ ਕਹਿੰਦਾ ਆਪਾਂ ਨੂੰ ਛੇਤੀ ਕੋਈ ਵਿਆਜ ਤੇ ਦਿੰਦਾ ਵੀ ਨਹੀਂ ਸੀ। ਤੇ ਕਹਿੰਦਾ ਜਦੋਂ ਹੁਣ ਆਪਾਂ ਗੱਲ ਕਰਦੇ ਉਸੇ ਥਾਂ ਤੇ ਆ ਕੇ ਦੁਬਾਰੇ ਵੀ, ਕਹਿੰਦਾ ਜਦੋਂ ਬੰਦੇ ਦੂਜੇ ਪਾਸੇ ਮੂੰਹ ਕਰਕੇ ਲੰਘਦੇ ਸੀ, ਕਹਿੰਦਾ ਅੱਜ ਆਪਾਂ ਨੂੰ ਜਾਂਦੇ ਹੋਏ ਪਤਾ ਕਹਿਣਗੇ, "ਲਾਲਾ ਜੀ ਰਾਮ ਰਾਮ, ਆਜੋ ਤੁਹਾਨੂੰ ਮੈਂ ਦੁਕਾਨ ਤੇ ਛੱਡ ਦਿੰਨਾ।" ਕਹਿੰਦਾ ਉਦੋਂ ਮਿਹਨਤ ਕਰੀ ਦੀ ਖੁਸ਼ੀ ਹੁੰਦੀ ਆ ਵੀ ਆਪਾਂ ਮਿਹਨਤ ਕਰੀ ਆ। ਤੇ ਕਹਿੰਦਾ ਜਿਹੜੀ ਮਿਹਨਤ ਸੀਗੀ, ਮਿਹਨਤ ਨੇ ਰੰਗ ਲਿਆਂਦੇ ਹੁਣ ਆਪਾਂ। ਤੇ ਉਹਨੇ ਆਪਦੇ ਜਵਾਕ ਵੀ ਵਧੀਆ ਥਾਂ ਵਿਆਹੇ ਕਰੇ, ਇੱਕ ਮਾਸਟਰ ਬਣਾਇਆ, ਇੱਕ ਜੱਜ ਨਾਲ ਵਿਆਹਿਆ, ਜਿਵੇਂ ਮਰਜ਼ੀ ਲਾ ਲਓ ਵੀ ਬੰਦੇ ਦੀ ਠੁੱਕ ਬਣ ਗਈ ਬਾਜ਼ਾਰ 'ਚ ਵਧੀਆ। ਪਰ ਇੱਕ ਗੱਲ ਕੁਆਲਿਟੀ ਰਹਿੰਦੀ ਹੁੰਦੀ ਆ ਬੰਦੇ ਨੇ, ਜਿਹੜੇ ਬੰਦੇ ਨੇ ਗਰੀਬੀ ਦੇਖੀ ਹੁੰਦੀ ਆ। ਬਈ ਇਹ ਤਿੰਨੇ ਭਾਈ ਸੀਗੇ, ਇਹਨਾਂ ਬਾਰੇ ਦੱਸਦਾ ਸੀ। ਕਹਿੰਦਾ ਜਿੰਨੀ ਕੁ ਮਤਲਬ ਆਪਾਂ ਆਪਦੀ ਹੈਸੀਅਤ ਦੇ ਮੁਤਾਬਕ ਕੱਪੜਾ ਲੀੜਾ ਜਾਂ ਖਰਚਾ ਵਰਚਾ ਕਰਦੇ ਸੀਗੇ, ਵੀ ਊਈਂ ਨਜਾਇਜ਼ ਨਹੀਂ ਸੀ। ਅਗਲਾ ਕਹਿੰਦਾ ਯਾਰ ਇਹਨਾਂ ਕੋਲ ਇੰਨਾ ਪੈਸਾ ਆ ਗਿਆ ਤਾਂ ਖਰਚਦੇ ਨਹੀਂ। ਇਹੀ ਗੱਲ ਕਰਦੇ ਆ ਬਈ ਇੱਕ ਦੂਜੇ ਨੂੰ ਹਰੇਕ ਬੰਦਾ ਟਿੱਚਰ ਕਰੂ, ਯਾਰ ਤੇਰੇ ਲਵੇ ਤਾਂ ਪੈਸਾ ਅੱਗ ਲਾਇਆ ਨਹੀਂ ਮੁੱਕਦਾ ਜਾਂ ਫਲਾਨਾ ਧਮਕਾ ਧਮਕਾ, ਕੋਈ ਵੀ ਬੰਦਾ ਕਹੂਗਾ ਹੀ ਕਹੂਗਾ। ਜਿਹਨੇ ਵੀਰੇ ਹੱਡ ਘਸਾ ਕੇ ਜਾਂ ਪੈਸਾ ਮਿਹਨਤ ਨਾਲ ਬਣਾਇਆ ਹੁੰਦਾ ਨਾ, ਉਹ ਹਮੇਸ਼ਾ ਬੰਦਾ ਸੰਜਮ ਨਾਲ ਖਰਚਦਾ। ਉਹਨੂੰ ਪਤਾ ਹੁੰਦਾ ਵੀ ਪੈਸੇ ਦੀ ਵੈਲਿਊ ਕੀ ਆ, ਇਹਦੇ ਨਾਲ ਕੀ ਨਾ ਕਿਵੇਂ ਚੀਜ਼ ਆ। ਇਹ ਗੱਲਾਂ ਹੁਣ ਆਪਾਂ ਕਰਦੇ ਹੁੰਨੇ ਆਂਗੇ। ਹੁਣ ਤੁਹਾਨੂੰ ਇੱਕ ਗੱਲ ਹਾਸੀ ਮਜ਼ਾਕ ਦੀ ਸੁਣਨਾ। ਪਸ਼ੂ ਪਰਸ ਪਰਸ ਰਾਮ। ਕਹਿੰਦਾ ਜਦੋਂ ਬੰਦੇ ਲਵੇ ਪੈਸਾ ਨਹੀਂ ਹੁੰਦਾ, ਉਦੋਂ ਤਾਂ ਪਸ਼ੂ ਹੀ ਕਹਿਣਗੇ। ਜਦੋਂ ਪੈਸਾ ਮਤਲਬ ਲੋਟ ਜਿਹਾ ਹੋ ਗਿਆ, ਉਹਨੂੰ ਪਰਸ ਕਹਿਣ ਲੱਗ ਜਾਣਗੇ। ਜਦੋਂ ਮਤਲਬ ਗਿੱਲ 'ਚ ਹੋ ਗਿਆ, ਉਹਨੂੰ ਕਹਿਣਗੇ ਪਰਸ ਰਾਮ ਜੀ। ਕਹਿੰਦਾ ਪੈਸਾ ਚੀਜ਼ ਇਹੋ ਜਿਹੀ ਆ। ਪਰ ਮੈਂ ਤੁਹਾਨੂੰ ਇਹ ਗੱਲ ਦੱਸਦਾ ਸੀਗਾ ਵੀ ਜਿਹੜਾ ਬੰਦੇ ਨੇ ਮਿਹਨਤ ਹੱਡ ਘਸਾ ਕੇ ਕਰੀ ਹੁੰਦੀ ਆ, ਉਹਨੂੰ ਪੈਸੇ ਦਾ ਮੁੱਲ ਪਤਾ ਹੁੰਦਾ, ਉਹ ਨਜਾਇਜ਼ ਪੈਸਾ ਨਹੀਂ ਖਰਚਦਾ। ਜਿਹਨੂੰ ਊਈਂ ਫਾਲਤੂ ਦੇ ਪੈਸੇ ਬਣਦੇ ਹੋਣ ਜਾਂ ਦੋ ਨੰਬਰ ਦੇ, ਉਹ ਗੱਲ ਵੱਖਰੀ ਆ। ਇਹੀ ਮੈਂ ਸਮਝਾਉਣਾ ਬਈ ਤੁਸੀਂ ਜੇ ਕਿਸੇ ਨੂੰ ਜੱਜ ਕਰਦੇ ਹੋ ਤਾਂ ਉਹਦੀ ਪਹਿਲਾਂ ਮਿਹਨਤ ਦੇਖੋ, ਮਿਹਨਤ ਦੇਖਣ ਤੋਂ ਬਾਅਦ ਉਹ ਬੰਦੇ ਨੂੰ ਜੱਜ ਕਰੋ ਵੀ ਉਹ ਬੰਦਾ ਵਾਕਈ ਗੱਲ ਤੁਹਾਨੂੰ ਸਹੀ ਕਹਿ ਰਿਹਾ ਹੈਗਾ। ਵੀ ਅੱਜ ਦੇ ਟਾਈਮ ਆਪਾਂ ਹਰੇਕ ਬੰਦੇ ਨੂੰ ਕਹਿ ਦਿੰਦੇ ਹਾਂ ਜੀ ਇਹ ਐਂ ਆ, ਬਾਹ ਜਾ, ਪਰ ਉਹ ਬੰਦੇ ਦੀ ਮਿਹਨਤ ਦੇਖੋ। ਹੁਣ ਆਪਾਂ ਦੇਖਦੇ ਹਾਂ ਬਈ ਆਪਾਂ ਬਰਨਾਲੇ ਜਾਣ ਦੇ ਵਿੱਚ ਲੱਗੇ ਤਾਂ ਆਪਾਂ ਨੂੰ ਕੁਛ ਗੱਲਾਂ, ਬਹੁਤ ਗੱਲਾਂ ਸਿੱਖਣ ਨੂੰ ਮਿਲੀਆਂ ਵੀ ਜਦੋਂ ਤੁਸੀਂ ਕਿਸੇ 'ਚ ਵਿਚਰਦੇ ਹੋ ਤਾਂ ਤੁਹਾਨੂੰ ਗੱਲਾਂ ਸਿੱਖਣ ਨੂੰ ਮਿਲਣਗੀਆਂ। ਤੇ ਇਹੀ ਗੱਲਾਂ ਸੀ ਬਈ ਮਿਹਨਤ ਖਰਚਣ ਤੇ ਵੀ ਮਿਹਨਤ ਕਿਵੇਂ ਕਮਾਈ ਕਰਕੇ ਬੰਦਾ ਆਪਦੀ ਖਰਚਦਾ ਹੈਗਾ। ਆਪਾਂ ਇਹਦੇ ਬਾਰੇ ਗੱਲ ਕਰੀਏ ਅੱਜ।